ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਵਨ ਹੈ ਤੇ ਇਹ ਵੀਡੀਓ ਵਿੱਚ ਆਪਾਂ ਸਿੱਖਾਂਗੇ ਕਿੱਦਾਂ ਜਿਹੜੀ Visualisation ਹੁੰਦੀ ਆ, ਉਹ ਕਿੱਦਾਂ ਆਪਣੀ ਡੇਲੀ ਲਾਈਫ ਨੂੰ ਇਫੈਕਟ ਕਰਦੀ ਹੈ ਤੇ ਕਿੱਦਾਂ ਆਪਾਂ ਵਿਜ਼ੂਅਲਾਈਜ਼ ਕਰਕੇ ਆਪਣੀ ਮਨ ਚਾਹੇ ਪੈਸੇ ਨੂੰ, ਮਨ ਚਾਹੇ ਰਿਸ਼ਤਿਆਂ ਨੂੰ ਤੇ ਮਨ ਚਾਹੇ ਲਾਈਫ ਨੂੰ ਆਪਾਂ ਅਟਰੈਕਟ ਕਰ ਸਕਦੇ ਹਾਂ। ਸੋ ਕਾਫੀ ਲੋਕਾਂ ਦੇ ਮਨ ਦੇ ਵਿੱਚ Visualisation ਲੈ ਕੇ ਕਾਫੀ ਸਾਰੇ ਡਾਊਟਸ ਹੁੰਦੇ ਨੇ, ਕਿਉਂਕਿ ਆਪਾਂ ਨੂੰ ਐਂ ਲੱਗਦਾ ਕਿ ਆਪਾਂ ਕੋਸ਼ਿਸ਼ ਬਹੁਤ ਕਰਦੇ ਹਾਂ, ਬਟ ਫਿਰ ਵੀ ਜਿਹੜੀ ਚੀਜ਼ ਆਪਾਂ ਨੂੰ ਅਟਰੈਕਟ ਕਰਨਾ ਚਾਹੁੰਦੇ ਹਾਂ, ਉਸ ਤੋਂ ਜ਼ਿਆਦਾ ਆਪਾਂ ਉਹ ਚੀਜ਼ਾਂ ਬਾਰੇ ਸੋਚਦੇ ਹਾਂ ਜਿਨ੍ਹਾਂ ਬਾਰੇ ਆਪਾਂ ਨਹੀਂ ਸੋਚਣਾ ਚਾਹੁੰਦੇ। ਫੋਰ ਐਗਜ਼ਾਮਪਲ, ਜੇ ਜੇ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਤੁਸੀਂ ਕਾਲੇ ਹਾਥੀ ਬਾਰੇ ਨਹੀਂ ਸੋਚਣਾ, ਸੋ ਡੈਫੀਨਿਟਲੀ ਤੁਹਾਡੇ ਮਾਈਂਡ ਦੇ ਵਿੱਚ ਉਹਦੀ ਪਿਕਚਰ ਵੀ ਬਣ ਚੁੱਕੀ ਹੈ ਤੇ ਉਹਦਾ ਕਿੱਦਾਂ ਸਾਈਜ਼ ਆ, ਸਾਰਾ ਕੁਝ ਤੁਹਾਡੇ ਮਾਈਂਡ ਦੇ ਵਿੱਚ ਬਣ ਚੁੱਕਿਆ, ਬਟ ਮੈਂ ਤੁਹਾਨੂੰ ਕੀ ਕਿਹਾ ਸੀਗਾ? ਤੁਸੀਂ ਉਹ ਚੀਜ਼ ਬਾਰੇ ਨਹੀਂ ਸੋਚਣਾ। ਸੋ ਇਦਾਂ ਹੀ ਆਪਣੀ Visualisation ਹੁੰਦੀ ਹੈ ਕਿ ਜਿਹੜੀਆਂ ਚੀਜ਼ਾਂ ਨੂੰ ਆਪਾਂ ਨਹੀਂ ਚਾਹੁੰਦੇ, ਉਹ ਆਪਣੇ ਮਾਈਂਡ ਦੇ ਵਿੱਚ ਮੱਲੋ ਮੱਲੀ ਆ ਜਾਂਦੀਆਂ ਨੇ, ਬਟ ਜਿਹੜੀ ਲਾਈਫ ਨੂੰ ਆਪਾਂ ਚਾਹੁੰਦੇ ਆ, ਉਹਨਾਂ ਨੂੰ ਆਪਾਂ ਸੋਚ ਨਹੀਂ ਪਾਉਂਦੇ ਚਾਹੁੰਦੇ ਹੋਏ ਵੀ। ਸੋ ਆਪਾਂ ਇਹ ਚੀਜ਼ ਨੂੰ ਥੋੜ੍ਹਾ ਜਿਹਾ ਸਮਝਾਂਗੇ ਕਿ ਤਾਂ ਕਿ ਆਪਾਂ ਆਪਣੀ ਆਉਣ ਵਾਲੀ ਲਾਈਫ ਨੂੰ ਆਪਾਂ ਇਦਾਂ ਹੀ ਕਰ ਲਈਏ ਕਿ ਜੋ ਜੋ ਆਪਾਂ ਸੋਚੀਏ ਕਿ ਉੱਦਾਂ ਉੱਦਾਂ ਹੋਈ ਜਾਵੇ, ਠੀਕ ਹੈ। ਸੋ Visualisation ਹੈ ਜਿਹੜੀ ਹੈ ਕਿ ਕਾਫੀ ਲੋਕ ਉਹਨੂੰ ਆਪਣਾ ਇਮੇਜਿਨੇਸ਼ਨ ਹੀ ਸਮਝੀ ਜਾਂਦੇ ਨੇ। ਇਮੇਜਿਨੇਸ਼ਨ ਤੇ Visualisation ਦੇ ਵਿੱਚ ਫਰਕ ਹੁੰਦਾ। Visualisation ਹੁੰਦੀ ਹੈ ਕਿ ਜੋ ਲਾਈਫ ਆਪਾਂ ਚਾਹੁੰਦੇ ਹਾਂ, ਉਹਨੂੰ ਆਪਾਂ ਅੱਗੇ ਦੇਖਦੇ ਹਾਂ ਐਜ਼ ਅ ਮੂਵੀ, ਉਹ ਚੀਜ਼ ਤੁਸੀਂ ਕ੍ਰੀਏਟ ਕਰਦੇ ਹੋ ਤੇ ਆਪਣੇ ਮਾਈਂਡ ਨੂੰ ਤੇ ਆਪਣੇ ਨਿਊਰੋਨਸ ਨੂੰ ਤੁਸੀਂ ਰੋਜ਼ ਦੱਸਦੇ ਹੋ ਕਿ ਤੁਹਾਨੂੰ ਕੀ ਚਾਹੀਦਾ, ਠੀਕ ਹੈ ਨਾ? ਕਿਉਂਕਿ ਜੋ ਤੁਸੀਂ ਆਪਣੇ ਮਾਈਂਡ ਨੂੰ ਦੱਸਦੇ ਹੋ ਤੇ ਉਹੀ ਚੀਜ਼ ਤੁਹਾਡੀ ਲਾਈਫ ਵਿੱਚ ਅਟਰੈਕਟ ਹੁੰਦੀ ਆ। ਤੇ ਦੂਜੀ, ਵਾਈ Visualisation ਕਰਨਾ ਆਪਣੇ ਲਈ ਕਿਉਂ ਜ਼ਰੂਰੀ ਹੈ? ਕਿਉਂਕਿ ਜਿੱਦਾਂ ਮੈਂ ਹਮੇਸ਼ਾ ਇੱਕ ਵਾਰੀ ਆਪਣੇ ਗਾਰਡਨ ਦਾ ਐਗਜ਼ਾਮਪਲ ਦਿੰਦੀ ਹਾਂ, ਜੇ ਤੁਸੀਂ ਆਪਣੇ ਘਰ ਦੇ ਵਿੱਚ ਬਗੀਚਾ ਹੈਗਾ, ਜੇ ਤੁਸੀਂ ਆਪਣੇ ਮਨ ਚਾਹੇ ਆਪਣੇ ਫੁੱਲ ਤੇ ਫਲ ਉੱਥੇ ਨਹੀਂ ਲਾਉਂਦੇ, ਤਾਂ ਉੱਥੇ ਜਿਹੜਾ ਘਾਹ ਫੂਸ ਆ, ਠੀਕ ਹੈ ਨਾ, ਹੋਰ ਜਿਹੜੇ ਛੋਟੇ ਛੋਟੇ ਨਿੱਕੇ ਅਨਵਾਂਟਡ ਜਿਹੜੇ ਪੌਦੇ ਨੇ, ਉਹ ਆਪਣੇ ਆਪ ਹੀ ਉੱਗ ਆਉਂਦੇ ਨੇ। ਸੋ ਉਹਦੇ ਲਈ ਤੁਹਾਨੂੰ ਮਿਹਨਤ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਬਟ ਜੇ ਤੁਹਾਡੇ ਆਪਣੇ ਫੁੱਲ ਲੱਗੇ ਹੋਏ ਨੇ, ਤਾਂ ਉਹਨਾਂ ਨੂੰ ਗਰੋ ਕਰਨ ਦੇ ਲਈ, ਉਹਦੀ ਟੇਕ ਕੇਅਰ ਕਰਨ ਦੇ ਲਈ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ। ਸੋ ਰੋਜ਼ ਤੁਹਾਨੂੰ ਤੁਹਾਡੇ ਮਾਈਂਡ ਨੂੰ ਵੀ ਇੱਦਾਂ ਹੀ ਦੱਸਣਾ ਪੈਂਦਾ ਕਿ ਤੁਹਾਡੀ ਤੁਸੀਂ ਕਿਹੜੀ ਚੀਜ਼ ਨੂੰ ਚਾਹੁੰਦੇ ਹੋ ਅਟਰੈਕਟ ਕਰਨਾ। ਸੋ ਇਹ ਚੀਜ਼ਾਂ ਜ਼ਿਆਦਾ ਆਪਾਂ ਰੋਜ਼ ਵਿਜ਼ੂਅਲਾਈਜ਼ ਕਰਦੇ ਹਾਂ, ਤਾਂ ਉਹੀ ਚੀਜ਼ਾਂ ਤੁਹਾਡੇ ਮਾਈਂਡ ਆ ਜਿਹੜਾ ਨਿਊਰੋਨਸ ਆ, ਉਹੀ ਆਲੇ ਦੁਆਲੇ ਤੁਹਾਡੀ ਸਿਚੁਏਸ਼ਨ ਬਣਾਉਂਦੇ ਆ ਉੱਦਾਂ ਦੇ ਕਿ ਤੁਸੀਂ ਉਹੀ ਚੀਜ਼ਾਂ ਨੂੰ, ਉਹੀ ਲੋਕਾਂ ਨੂੰ ਆਪਣੀ ਲਾਈਫ ਵਿੱਚ ਅਟਰੈਕਟ ਕਰਦੇ ਹੋ। ਤੇ ਤੀਜਾ ਜਿਹੜਾ ਸਭ ਤੋਂ ਮੇਨ ਕੁਐਸਚਨ ਹੈ ਕਿ ਹਾਊ, ਕਿ ਉਹਨੂੰ ਕਰੀਏ ਕਿਵੇਂ? ਕਿਉਂਕਿ ਚਾਹੁੰਦੇ ਤਾਂ ਆਪਾਂ ਸਾਰੇ ਹੀ ਆ, ਕਿਹੜਾ ਬੰਦਾ ਹੈ ਕਿ ਜਿਹੜਾ ਆਪਣੀ ਲਾਈਫ ਨੂੰ ਵਧੀਆ ਨਹੀਂ ਬਣਾਉਣਾ ਚਾਹੁੰਦਾ? ਸੋ ਹਰੇਕ ਬੰਦੇ ਹੀ ਸੋਚਦੇ ਨੇ ਕਿ ਆਪਾਂ ਆਪਣੀ ਲਾਈਫ ਦੇ ਵਿੱਚ ਜੋ ਚਾਹੁੰਦੇ ਹਾਂ, ਘਰ ਹੋ ਗਿਆ, ਗੱਡੀ ਹੋ ਗਈ, ਪੈਸੇ ਹੋ ਗਏ, ਠੀਕ ਹੈ ਨਾ, ਵਧੀਆ ਰਿਲੇਸ਼ਨਸ਼ਿਪਸ ਹੋ ਗਈਆਂ, ਵਧੀਆ ਹੈਲਥ ਹੋ ਗਈ, ਆਪਾਂ ਅਟਰੈਕਟ ਕਰ ਕਰਨਾ ਚਾਹੁੰਦੇ ਹਾਂ, ਬਟ ਕਿਉਂ ਨਹੀਂ ਕਰ ਪਾਉਂਦੇ? ਇਹਦੇ ਹੋਰ ਵੀ ਕਾਫੀ ਰੀਜ਼ਨ ਹੁੰਦੇ ਨੇ, ਠੀਕ ਹੈ ਨਾ, ਆਪਣੀ ਪਾਸਟ ਮੈਮਰੀਜ਼ ਹੁੰਦੀਆਂ ਨੇ ਜਾਂ ਅਨਵਾਂਟਡ ਆਡੀਓਜ਼ ਹੁੰਦੀਆਂ ਨੇ। ਉਹ ਸਾਰੇ ਚੀਜ਼ਾਂ ਆਪਾਂ N L P ਦੇ ਰਾਹੀਂ ਆਪਾਂ ਉਹਨੂੰ ਤਾਂ ਆਪਣੀਆਂ ਮਿਟਾਉਣੀਆਂ ਤੇ ਮਿਊਟ ਕਰਨੀ ਆਪਾਂ ਸਿੱਖ ਹੀ ਰਹੇ ਹਾਂ। ਬਟ ਫਿਰ ਵੀ Visualisation ਜਿਹੜੀ ਹੁੰਦੀ ਆ, ਉਹ ਡੈਫੀਨਿਟਲੀ ਜਿੱਦਾਂ ਤੁਹਾਡੀ ਇੱਕ ਮੂਵੀ ਹੁੰਦੀ ਹੈ, ਠੀਕ ਹੈ ਨਾ, ਤੁਹਾਨੂੰ ਤੁਹਾਡੇ ਮਾਈਂਡ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੁੰਦਾ ਕਿ ਤੁਸੀਂ ਆਪਣੀ ਆਉਣ ਵਾਲੀ ਲਾਈਫ ਨੂੰ ਕਿੱਦਾਂ ਦੇਖਦੇ ਨੇ। ਸਭ ਤੋਂ ਪਹਿਲਾਂ ਤਾਂ ਜਦ ਤੁਸੀਂ ਆਪਣੀ ਪਾਸਟ ਮੈਮਰੀਜ਼ ਵਗੈਰਾ ਨੂੰ ਹਟਾ ਲੈਂਦੇ ਹੋ, ਉਸ ਤੋਂ ਬਾਅਦ ਆਪਣੇ ਮਾਈਂਡ ਨੂੰ ਇੱਕ ਚੰਗੀ ਪਿਕਚਰ ਦੇਣੀ, ਇੱਕ ਚੰਗੀ Visualisation ਦੇਣੀ ਮਤਲਬ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਜਿੱਦਾਂ ਆਪਾਂ ਰੋਜ਼ ਆਪਾਂ ਰੋਟੀ ਖਾਂਦੇ ਹਾਂ, ਠੀਕ ਹੈ ਨਾ, ਰੋਜ਼ ਆਪਣੀ ਬਾਡੀ ਨੂੰ ਆਪਾਂ ਇੱਕ ਵਧੀਆ ਫੂਡ ਦਿੰਦੇ ਆ, ਵਧੀਆ ਇਨਵਾਇਰਨਮੈਂਟ ਦਿੰਦੇ ਆ, ਉੱਦਾਂ ਹੀ ਤੁਹਾਡੇ ਮਾਈਂਡ ਨੂੰ ਐਵਰੀ ਡੇ ਤੁਹਾਨੂੰ ਵਧੀਆ Visualisation ਦੇਣਾ ਬਹੁਤ ਜ਼ਰੂਰੀ ਹੈ। ਤਾਂ ਹੀ ਉਸ ਨੂੰ ਫੋਲੋ ਕਰਕੇ ਤੁਹਾਡਾ ਜਿਹੜਾ ਮਾਈਂਡ ਆ, ਤੁਹਾਡੇ ਤੁਹਾਡੇ ਜਿਹੜੇ ਨਿਊਰੋਨ ਹੈਗੇ ਨੇ, ਠੀਕ ਹੈ ਨਾ, ਉਹ ਤੁਹਾਡੇ ਆਲੇ ਦੁਆਲੇ ਇਹੋ ਜਿਹੀ ਓਪਰਚੁਨਿਟੀ ਨੂੰ ਕ੍ਰੀਏਟ ਕਰਦੇ ਨੇ ਕਿ ਜਿੱਦਾਂ ਦੇ ਥਰੂ ਚਾਹੇ ਤੁਹਾਨੂੰ ਪੈਸਾ ਆਵੇ, ਤੁਹਾਡੇ ਚਾਹੇ ਤੁਹਾਡੇ ਰਿਲੇਸ਼ਨਸ ਵਧੀਆ ਹੋਣ, ਚਾਹੇ ਤੁਹਾਡੀ ਹੈਲਥ ਵਧੀਆ ਹੋਵੇ। ਸੋ Visualisation ਨੂੰ ਇੱਕ ਐਜ਼ ਅ ਮੂਵੀ ਦੀ ਕ੍ਰੀਏਟ ਮੂਵੀ ਦੀ ਤਰ੍ਹਾਂ ਤੁਸੀਂ ਕ੍ਰੀਏਟ ਕਰੋ ਕਿ ਜੋ ਜੋ ਤੁਸੀਂ ਆਪਣੇ ਚਾਹੁੰਦੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਇਹ ਰਿਕਮੈਂਡ ਕਰਦੀ ਹਾਂ ਕਿ ਤੁਸੀਂ ਇੱਕ ਆਪਣਾ ਪੈਨ ਤੇ ਪੇਪਰ ਲੈ ਕੇ ਉਹ ਚੀਜ਼ਾਂ ਨੂੰ ਲਿਖਣੀਆਂ ਸ਼ੁਰੂ ਕਰੋ ਕਿ ਜੋ ਤੁਸੀਂ ਆਪਣੇ ਆਉਣ ਵਾਲੀ ਲਾਈਫ ਦੇ ਵਿੱਚ ਚਾਹੁੰਦੇ, ਮਤਲਬ ਕਿ ਚਾਹੁੰਦੇ ਹੋ। ਜ਼ਰੂਰੀ ਨਹੀਂ ਹੁੰਦਾ ਇੱਕ ਗੱਡੀ ਹੁੰਦੀ ਹੈ ਜਾਂ ਇੱਕ ਘਰੇ ਹੁੰਦਾ, ਠੀਕ ਹੈ ਨਾ, ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਖੁਸ਼ ਰਹਿਣ ਦੇ ਲਈ। ਜੋ ਵੀ ਤੁਸੀਂ ਆਪਣੀ ਲਾਈਫ ਦੇ ਵਿੱਚ ਚਾਹੁੰਦੇ ਹੋ, ਉਹਨੂੰ ਪੁਆਇੰਟ ਬਾਏ ਪੁਆਇੰਟ ਲਿਖੋ ਤੇ ਫਿਰ ਉਹਨਾਂ ਦੀ ਆਪਣੇ ਮਾਈਂਡ ਦੇ ਵਿੱਚ ਇੱਕ ਮੂਵੀ ਕ੍ਰੀਏਟ ਕਰੋ। ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਹੋਰ ਵੀ ਸਿੱਖਾਂਗੇ ਕਿੱਦਾਂ ਆਪਾਂ ਉਹਨਾਂ ਨੂੰ ਮੂਵੀ ਨੂੰ ਕ੍ਰੀਏਟ ਕਰ ਸਕਦੇ ਹਾਂ, ਬਟ ਇਹ ਤੁਹਾਡਾ ਸਭ ਤੋਂ Visualisation ਦਾ ਜਿਹੜਾ ਸਭ ਤੋਂ ਪਹਿਲਾ ਸਟੈਪ ਆ, ਇਹੀ ਆ ਕਿ ਪਹਿਲਾਂ ਤੁਹਾਨੂੰ ਪੱਕਾ ਹੋਣਾ ਚਾਹੀਦਾ, ਤੁਹਾਨੂੰ ਸ਼ੋਰ ਹੋਣਾ ਚਾਹੀਦਾ ਕਿ ਤੁਸੀਂ ਚਾਹੁੰਦੇ ਕੀ ਹੋ, ਠੀਕ ਹੈ ਨਾ। ਸੋ ਜਦ ਤੁਸੀਂ ਇੱਕ ਵਾਰੀ ਸਾਰੇ ਸਟੈਪਸ ਲਿਖ ਲਏ, ਉਸ ਤੋਂ ਬਾਅਦ ਆਪਣੀ ਮੂਵੀ ਨੂੰ ਕ੍ਰੀਏਟ ਕਰਨ ਦੇ ਲਈ ਮੇਰੀ ਨੈਕਸਟ।